ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ 'ਚ ਗੱਬਣ ਐਚ ਐਫ ਵੜਾ ਸੱਤ ਦਿਖਾਵਾਂਗੇ, ਸੱਤੇ ਸੇਲ ਆ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਣਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਣੇ ਕੋਲ ਸੱਤ ਬੈੜਾ ਗੱਬਣਾ ਫੋਰ ਸੇਲ ਆ ਪਿਓਰ ਐਚ ਐਫ ਦੇ ਵਿੱਚ।
ਪਿਓਰ ਐਚ ਐਫ ਦੇ ਵਿੱਚ ਬਾਈ ਐ ਮੰਨ ਕੇ ਚੱਲ ਸਾਰੀ ਰਿਕਾਰਡ ਵਾਲੀਆਂ ਨੇ ਗੀਆਂ।
ਠੀਕ ਹੈ,
ਬੈਕ ਬੈਡ ਦੇ ਆਪਾਂ ਡਿਟੇਲ ਹੈਗੀ ਨਹੀਂ, ਸੇਧ ਆਪਣੇ ਕੋਲ ਫੁੱਲ ਰਿਕਾਰਡ ਹੈਗਾ।
ਠੀਕ ਹੈ। ਪਹਿਲੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਹਾਂ, ਪਹਿਲਾ ਸੂਆ।
ਇਹ ਬਾਈ ਪਹਿਲਣ ਹੈਗੀ, ਮੂੰਹੋਂ ਇਹ ਦੋ ਦੰਦ ਆ, ਦੁੱਗ ਦੇ ਦੰਦ ਕੱਢਦੀ ਹੋਈ ਹੈਗੀ।
ਠੀਕ ਹੈ, ਦੁੱਗ ਦੇ ਦੰਦ ਅਜੇ ਕੱਢਦੀ ਪਈ ਆ।
ਆਪਾਂ ਦੰਦ ਵੀ ਦਿਖਾ ਦਿੰਦੇ
ਠੀਕ ਹੈ, ਸੋ ਫਿੱਟ ਫਾੜ ਫਿਟਿੰਗ ਵਾਲਾ ਲੇਵਾ, ਜਿਹੜੇ ਵੀਰ ਕਹਿੰਦੇ ਆਪਾਂ ਬਰੀਡ ਤੇ ਕੰਮ ਕਰਨਾ, ਸੋ ਦੇਖੋ ਦੰਦ ਕੱਢਦੀ ਹੋਈ ਆ ਹਲੇ।
ਹਾਂ, ਕੱਢਦੀ ਹੋਈ ਹੈ ਬਾਈ ਦੁੱਗ ਦੇ।
ਠੀਕ ਹੈ, ਠੀਕ ਹੈ, ਓਕੇ ਜੀ, ਮੈਂ ਦੰਦ ਕੱਢਦੀ ਆ।
ਹਾਂ
ਤੇ ਕਿਹੜੇ ਸੀਮਨ ਦੀ ਆਪਾਂ ਕਿਹੜਾ ਲੱਗਿਆ ਪਤਾ ਪਿਛੋਕੜੇ ਦਾ?
ਬਾਈ, ਆਪਣੇ ਕੋਲ ਸਾਰਾ ਰਿਕਾਰਡ ਹੈਗਾ।
ਠੀਕ ਹੈ,
ਤੇ ਐ ਮੰਨ ਕੇ ਚੱਲੇ ਆਪਾਂ ਦੋ ਬੱਸੀਆਂ ਲਈਆਂ ਨੇ ਇਕੱਠੀਆਂ ਆਪਾਂ ਨੇ, ਇੱਕ ਇਹ ਹੈਗੀ, ਇੱਕ ਨਾਲ ਵੀਰੇ ਇਹਦੇ ਕਾਲੀ ਹੈ ਬੱਸੀ, ਕੱਚੀ ਹੈਗੀ, ਸੱਤ ਮਹੀਨੇ ਦੀ ਗੱਭਣ ਹੈਗੀ।
ਠੀਕ ਹੈ,
ਆਪਣੇ ਦੋ ਇਕੱਠੀਆਂ ਬੱਸੀਆਂ ਲਈਆਂ ਨੇਗੀਆਂ।
ਠੀਕ ਹੈ,
ਤੇ ਇਹ ਆਪ ਹੈਗੀ ਆ ਬਈ, ਇਹ ਵੀ ਇਹਦੇ ਟਰੰਫ ਦੀ ਹੈਗੀ, ਅੱਗੇ ਸਨੋਮੈਨ ਤੋਂ ਸੈਕਸਡ ਤੋਂ ਗੱਭਣ ਹੈਗੀ।
ਠੀਕ ਹੈ।
ਇਹ ਲੈ ਕੇ ਆਏ ਵੀਰੇ ਆਪਾਂ ਰਿਟਰਨ ਦੇ ਵਿੱਚ।
ਸਾਰਾ ਰਿਟਰਨ ਜੇ ਆਪਾਂ ਲੈ ਕੇ ਆਏ ਬੰਦੇ ਤੋਂ, ਟਾਈਮ ਕਿੰਨਾ ਕੁ ਬਾਕੀ?
ਹਜੇ ਐ ਮੰਨ ਕੇ ਚੱਲ ਜਿਹੜੀ ਆ ਵੀਹ ਤਰੀਕ ਨੂੰ ਆਗੇ, ਹਜੇ ਵੀਹ ਤਰੀਕ ਨੂੰ ਦਿਨ ਪੂਰੇ ਨਹੀਂ, ਅੱਜ ਹੋਊਗੀ ਸੱਤ, ਹਜੇ ਤੇਰਾਂ ਦਿਨ ਬਾਕੀ ਪੈਣੇ ਬੱਸੀ ਦੇ।
ਠੀਕ ਹੈ, ਕਹਿਣ ਦਾ ਆਪਾਂ ਪੰਦਰਾਂ ਦਿਨ ਬਾਕੀ ਪਏ ਆ ਇਹਦੇ।
ਪੰਦਰਾਂ ਨਾਲ ਲੈ ਸਕਦੀ ਹੈ ਬਾਈ, ਠੀਕ ਹੈ ਨਾ ਗੱਲ, ਇੱਕ ਦੋ ਨਾਲ ਉੱਪਰ ਨੀਚੇ ਵੀ ਕਰ ਸਕਦੀ ਹੈਗੀ, ਵੀ ਤੇਰਾਂ ਦਾ ਫੁੱਲ ਹੀ ਪੈਣੇਗੀ।
ਇਹਦਾ ਰਿਕਾਰਡ ਜਾਂ ਕੀ ਰਹੂ ਦੁੱਧ ਦਾ ਰਿਕਾਰਡ ਇਹਦਾ?
ਦੁੱਧ ਦਾ ਰਿਕਾਰਡ ਵੀਰੇ ਆਪਾਂ ਜਿਹੜੇ ਫਾਰਮ 'ਚ ਲਈ ਜਾਣੀ ਆ, ਐ ਮੰਨ ਕੇ ਸਾਰੀ ਬੱਸੀਆਂ ਦੇ ਚਾਲੀ ਤੋਂ ਪਲੱਸ ਹੀ ਚੱਲਦੀਆਂ ਨੇਗੀਆਂ।
ਠੀਕ ਹੈ, ਪਹਿਲੇ ਸੂਏ ਵਿੱਚ ਤੀਹ ਤੋਂ ਪੈਂਤੀ ਤੋਂ ਪਾਰ ਜਾਂਦੀਆਂ।
ਹਾਂ, ਪੈਂਤੀ ਕਿਲੋ ਦਾ ਬਾਈ ਥੱਲੇ ਡਿੱਗਦੀ ਨਹੀਂ, ਚਾਲੀ ਤੋਂ ਉੱਪਰ ਉੱਪਰ ਹੀ ਰਹਿੰਦੀਆਂ ਨੇ ਬੱਸੀਆਂ।
ਠੀਕ ਹੈ, ਰੇਟ ਇਹਨਾਂ ਦੇ ਕੀ ਰਹਿਣਗੇ?
ਰੇਟ ਬਾਈ ਆਪਾਂ ਕਰਾਂਗੇ ਫੋਨ ਤੇ। ਤੇ ਹਾਂ, ਕਹੂੰਗੀ ਚੰਗੀ ਬਰੀਡ ਆ ਬਾਈ, ਇਹ ਤਾਂ ਮੰਨ ਕੇ ਚੱਲ ਵੀ ਆਈਡੀਆ ਆਪਾਂ ਨੂੰ ਉਮੀਦ ਹੈਗੀ ਆ ਬੱਸੀ ਨੂੰ ਚਾਲੀ ਕਿਲੋ ਦੁੱਧ ਦੇਣ ਦੀ,
ਠੀਕ ਹੈ, ਠੀਕ ਹੈ। ਕਹਿਣ ਦਾ ਭਾਵ ਵੀ ਪੈਂਤੀ ਤੋਂ ਪਾਰ ਵਾਲੀ ਹੈਗੀ ਆ।
ਪੈਂਤੀ ਪਲੱਸ ਆ ਬਾਈ, ਨਾਰਮਲੀ ਦੁੱਧ ਦੇਣਾ ਬੱਸੀ ਨੂੰ।
ਤੋਰ ਦਿਓ ਬਾਹਰ ਨੂੰ।
ਤੇ ਕੋਈ ਬਰੀਡ ਦੇ ਵਿੱਚ ਕੋਈ ਕਮੀ ਨਹੀਂ ਕੋਈ ਕੱਢ ਸਕਦਾ।
ਠੀਕ ਹੈ, ਸੋ ਪਹਿਲੇ ਨੰਬਰ ਤੇ ਆਪਾਂ ਸੋਹਣਾ ਟੌਪ ਕਲਾਸ ਨੂੰ ਨਗੀਨਾ ਦਿਖਾਉਣੇ ਪਏ ਆ। ਬੈੜ ਬਹੁਤ ਜ਼ਬਰਦਸਤ ਆ ਤੇ ਸਾਫ ਸੁਥਰਾ ਲੇਵਾ, ਪੂਰਾ ਫਿਟਿੰਗ ਵਾਲਾ। ਪਹਿਲਾ ਸੂਆ, ਦੁੱਗ ਦੇ ਦੰਦ ਕੱਢਦੀ ਪਈ ਆ। ਬਹੁਤ ਵੀ ਡਿਮਾਂਡ ਕਰਦੇ ਕਿ ਅਸੀਂ ਬੁਲਬੁਲ ਦਾ ਬੱਚਾ ਲੈਣਾ, ਬਰੀਡ ਹੋਵੇ ਬੱਚੀ ਦੇ ਵਿੱਚ, ਉਹ ਉਦਾਂ ਦੀ ਬੱਚੀ ਭਾਲਦੇ ਆ ਪੂਰੀ ਚੰਗੀ। ਤੇ ਫਿਰ ਫਾਰਮ ਚੋਂ ਲਾਈਆਂ ਵਾ ਸਾਰੀਆਂ ਹਨਾ?
ਸਾਰੇ ਬਈ ਫਾਰਮ 'ਚ ਮਾਲ ਲਿਆ ਪਿਆ ਹੈਗਾ ਸਾਰਾ ਕੁਝ ਬਾਈ, ਇਹਨੇ ਵੀਡੀਓ ਵੀ ਪ੍ਰੂਫ ਵੀ ਸਾਰਾ ਕੁਝ, ਇਹ ਵੀ ਰਿਕਾਰਡ ਆਪਣੇ ਕੋਲੇ।
ਠੀਕ ਹੈ, ਫਾਰਮ ਵਾਲਾ ਟੈਗ ਵਗੈਰਾ ਸਾਰਾ ਕੁਝ ਓਕੇ। ਠੀਕ ਹੈ,
ਇਹਦੇ ਨਾਲ ਮੰਨ ਕੇ ਚੱਲ ਵੀ ਪੰਜ ਸੱਤ ਕੁ ਪੀੜ੍ਹੀ ਦਾ ਆਪਾਂ ਨੂੰ ਵੀ ਪੂੰਗਾ ਉਹ ਪਤਾ ਹੀ ਹੈ ਇਹਦਾ, ਕਿਉਂਕਿ ਆਪਾਂ ਮੰਨ ਕੇ ਚੱਲ ਛੇ ਸੱਤ ਸਾਲ ਤੋਂ ਬਾਅਦ ਆਏ ਬਾਈ ਨਾਲ ਵੀ ਆਪਣੇ ਕੋਲ ਬੈਠਾ ਹੁੰਦੀਆਂ ਨੇ
ਠੀਕ ਹੈ, ਠੀਕ ਹੈ, ਜਿੱਥੋਂ ਬਹਿੜਾ ਹੁੰਦੀ ਆਪਣੇ ਕੋਲ ਹਨਾ। ਠੀਕ ਹੈ, ਸੋ ਫਾਰਮ ਦੇ ਵਿੱਚੋਂ ਪਰਚੇਸ ਕਰਕੇ ਲੈ ਕੇ ਇੱਕ ਸੌ ਪਚਵੰਜਾ ਨੰਬਰ ਦਾ ਟੈਗ ਇਹਦੇ ਪਿਆ ਵਾ ਹਨਾ। ਤੇ ਮੋਹਰੀ ਦੇ ਅੱਕਲ ਘਣ ਬਣ ਜਾ ਥੋੜੀ ਹਨਾ।
ਬਾਈ, ਖੁੱਲੀ ਫਿਰਦੀ ਆਈ ਹੈ ਬੱਸੀ।
ਠੀਕ ਹੈ, ਸੋ ਬੱਚੀ ਦਾ ਥੱਲੇ ਅਡਰ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਫਿੱਟ ਫਾਟ ਲੇਵਾ, ਜਮਾ ਫਿਟਿੰਗ ਵਾਲਾ, ਮੱਲਾਂ ਵਾਂਗੂ ਤੁਰਦੀ ਆ ਜਮਾ, ਕਿਆ ਬਾਤਾਂ। ਪਹਿਲੇ ਸੂਏ ਹੀ ਪੈਂਤੀ ਛੱਤੀ ਕਿੱਲੋ ਤੋਂ ਪਾਰ ਚੱਲਣਾ।
ਬਾਕੀ ਹੁਣ ਹੋਰ ਗੱਲ ਕਰੀਏ।
ਬਾਈ ਪੂਰਾ ਨਾਰਮਲੀ ਹੈ ਬਾਈ, ਜਿਹੜਾ ਕੋਈ ਵਧੀਆ ਜਾਣਕਾਰ ਬੰਦਾ ਆਇਆ ਹਨਾ, ਐ ਮੈਨੂੰ ਚਾਲੀ ਕਿਲੋ ਹੀ ਬੱਸੀ ਦੁੱਧ ਲੈ ਲੂਗਾ।
ਠੀਕ ਹੈ, ਥਣ ਦੇ ਦੋਨੇ ਟਾਈਪ, ਚਾਹੇ ਹੱਥੀ ਚਵਾਈ ਕਰ ਲੈ ਚਾਹੇ ਮਸ਼ੀਨੀ, ਹਨਾ।
ਹਾਂ ਬਾਈ,
ਠੀਕ ਹੈ, ਸੋ ਥਣ ਦੇਖੋ, ਥਣ ਵਾਲੇ ਪਾਸੇ ਪੂਰੀ ਓਕੇ ਆ ਜਮਾ, ਹਨਾ।
ਬਰੀਡ ਦਾ ਇਹੀ ਹੁੰਦਾ ਬਾਈ ਫਾਇਦਾ, ਠੀਕ ਹੈ ਨਾ।
ਸੋ ਥਣ ਥੁਣ ਐ ਗੁਲਾਬੀ ਗੁਲਾਬੀ ਥਣ ਆ ਜਮਾ। ਅੱਜ ਦੇ ਟਾਈਮ ਦੇ ਵਿੱਚ ਮੰਨ ਕੇ ਚੱਲੀਏ, ਕਹਿਣ ਦਾ ਭਾਵ ਕਿੰਗ ਆ ਜਮਾ, ਹਨਾ। ਇਹ ਕਿਸੇ ਪਾਸੇ ਹੱਥ ਧਰਾ ਨਹੀਂ ਬੱਚੀ।
ਹਾਂ ਬਾਈ, ਹੱਥ ਨਹੀਂ ਹੈਗੀ ਬਾਈ।
ਅੱਗੇ ਬਾਈ ਜੀ ਦੋ ਨੰਬਰ ਦੀ ਗੱਲ ਕਰਦੇ ਆਪਾਂ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਗਈ, ਛੇ ਦੰਦਾ ਮੂੰਹ।
ਦੂਜਾ, ਛੇ ਦੰਦ, ਦੂਜਾ ਸੂਆ।
ਹਾਂ, ਇਹਦੇ ਬਾਈ ਐ ਮੰਨ ਕੇ ਚੱਲ ਤੇਈ ਤਰੀਕ ਨੂੰ ਦਿਨ ਪੂਰੇ ਨੇਗੇ, ਅੱਜ ਸੱਤ ਵੀ ਐ ਮੰਨ ਕੇ ਚੱਲ ਵੀ ਇਹ ਸੋਲਾਂ ਦਿਨ ਬਾਕੀ ਪੈਣੇ ਬੈਠ ਦੇ, ਸੋਲਾਂ ਦਿਨ ਤੁਹਾਨੂੰ ਬਾਕੀ।
ਕੈ ਦਿਨ ਲੈਂਦੇ ਸੂਣ ਦੇ? ਸੋਲਾਂ ਸਤਾਰਾਂ ਦਿਨ ਬਾਕੀ ਪਏ ਆ। ਇਹਦਾ ਪਹਿਲਾਂ ਦਾ ਰਿਕਾਰਡ ਆਪਾਂ ਨੂੰ ਕੀ ਦੱਸਿਆ ਗਿਆ?
ਸੰਤਾਲੀ ਕਿਲੋ ਸੱਤ ਸੌ ਗ੍ਰਾਮ ਦਾ ਵੀਰੇ ਦੁੱਧ ਕੱਢਿਆ ਹੋਇਆ ਇਹਦਾ, ਪੀਕ ਲੈਵਲ ਉਣੰਜਾ ਕਿਲੋ ਦੀ ਚੱਲੀ ਵੀ ਹੈਗੀ।
ਪਹਿਲੇ ਸੂਏ। ਠੀਕ ਹੈ, ਐਤਕੀ ਕਿੰਨਾ ਮੰਨ ਕੇ ਚੱਲੇ ਬੰਦਾ?
ਹੂੰ ਬਾਈ ਐ ਮੰਨ ਕੇ ਚੱਲ ਵੀ ਪਹਿਲੀ ਗੱਲ ਤਾਂ ਬਰੀਡ ਸਾਰੀ ਸਿੱਧੀ ਹੈ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ ਗੀ, ਠੀਕ ਹੈ ਨਾ ਗੱਲ।
ਠੀਕ ਹੈ,
ਐ ਸੀ ਬਾਈ ਬੰਦਾ ਆਪਦੀ ਉਹਦੇ ਮੰਨ ਕੇ ਲੈ ਲੇ, ਪਰ ਜਿਹੜੀ ਆਪਣੇ ਕੋਲੇ ਆਈ ਆਪਣੇ ਸੱਠ ਕਿਲੋ ਦੀ ਓੜ ਤੇ ਆਈ ਵੀ ਬੈੜ ਇਹ
ਕਹਿੰਦਾ ਆਪਾਂ ਪੰਜਾਹ ਕਿਲੋ ਮੰਨ ਕੇ ਲੈ ਲੈ ਵੀ ਪੰਜਾਹ ਕਿਲੋ ਦਾ ਬੈੜ ਦਮ ਰੱਖਦੀ ਹੈ ਜਮਾ।
ਬਾਈ। ਦਾਮ ਐ ਮੰਨ ਕੇ ਚੱਲ ਵੀ ਕਿ ਹੱਥ ਲੈ ਪੈਰਾਂ ਤੋਂ, ਠੀਕ ਹੈ ਨਾ ਗੱਲ। ਇਹ ਆਵੇ ਪੀਡੀਐਫ ਦੇ ਮੈਸੀ ਦੀ ਹੈਗੀ, ਅੱਗੇ ਦੇ ਐ ਮੰਨ ਕੇ ਟਬਾਸਕੋ ਲੱਗਿਆ ਹੋਇਆ, ਸੀਆਰਆਈ ਦੇ ਸੀਮਨ ਹੈਗਾ,
ਠੀਕ ਹੈ, ਠੀਕ ਹੈ, ਸੋਹਣਾ ਅੱਗੇ ਲੱਗਿਆ ਵਾ ਸੀਮਨ ਇਹਦੇ।
ਪੂਰੇ ਸੈਕਸਡ ਹੀ ਹੈ ਬਾਈ। ਬਾਕੀ ਚੀਜ਼ਾਂ ਆਹ ਦੇ ਲਾਈਦਾ ਆਹ ਹੋਣਾਗਾ, ਬਾਕੀ ਆਹ ਚੀਜ਼ਾਂ ਦੇ ਦੁੱਧ ਦੱਸਦੀ ਵੀ ਦਿੱਤਾ ਹੋਇਆ ਹੈਗਾ।
ਠੀਕ ਹੈ, ਠੀਕ ਹੈ।
ਮਾੜਾ ਲੇਵੇ ਤੇ ਬਾਈ ਨਾੜਾ ਦਿਖਾ ਦੇ, ਆਹ ਦੇ ਆਹ ਥੱਲੇ ਆਹ ਵੀ ਚੀਜ਼ ਦਿਖਾ ਦੇ ਬਾਈ, ਜਿਹੜੀ ਪਾਈਪ 'ਚੋਂ ਦੁੱਧ ਆਉਣਾਗਾ।
ਸੋ ਆਹ ਦੇਖੋ ਮਾਈ ਗੋਡ, ਨਾੜਾਂ ਨਾਲ ਗੁੰਦੀ ਵੀ ਹੈ। ਠੀਕ ਹੈ, ਫਿੱਟ ਫੜ ਲੇਵਾ ਜਮਾ, ਹਨਾ।
ਹਾਂ
ਚਾਰੇ ਥਾਂ ਨਿਖਣ ਵਿੱਚ, ਜਿਹੜੇ ਵੀ ਕਹਿੰਦੇ ਕਿ ਬਰੀਡ ਵਾਲੀ ਬੈੜ ਲੈਣੀ ਹੈ, ਇਦਾਂ ਦੇ ਵਹਿੜਾ ਘਰ ਪੂਰਾ ਕਰਦੇ ਦੁੱਧ ਵਾਲਾ ਜਾ ਕੇ।
ਬਾਈ ਐ ਮੰਨ ਕੇ ਚੱਲ ਸਿੱਧੀ ਖੜੀ ਕਰਦੀ ਆ ਆਪਾਂ ਤੇ ਉੱਤੇ ਗਲਾਸ ਰੱਖਦੀਆਂ ਨਹੀਂ, ਗਲਾਸ ਥੱਲੇ ਡਿੱਗ ਪਊਗਾ।
ਜਾਇਜ਼ ਗੱਲ ਆ ਜਮਾ। ਸੋ ਬਰੀਡ ਦਾ ਮੁੱਲ ਆ ਜਮਾ, ਸਾਫ ਸੁਥਰੀ ਬੈੜ ਆ, ਰਾਜੀ ਸਮੀ ਪਲੀ ਵੀ, ਕੋਈ ਵੀਰ ਆ ਕੇ ਨਾ ਕਹੇ ਵੀ।
ਪਚਵੰਜਾ ਕਿਲੋ ਦਾ ਬਾਈ ਦੁੱਧ ਆਪਾਂ ਮਿਣ ਕੇ ਵੀ ਦੇ ਦਾਂਗੇ।
ਠੀਕ ਹੈ, ਸੋ ਬਾਕੀ ਆਪਾਂ ਨੂੰ ਪਤਾ, ਬਾਕੀ ਹੁਣ
ਹਾਂ, ਪਰ ਅੱਜ ਦਾ ਗੱਬਣ ਦਾ ਗੱਬਣ ਦਾ ਭਾਅ ਹੋਊਗਾ, ਜਿੱਦਣੇ ਬਾਈ ਸੂਪੀ ਉਹਦਾ ਤਿਆਰੀ ਚ ਮਿਲਕਿੰਗ ਚ ਕਰਕੇ ਲੈਣੀ ਆ, ਫਿਰ ਉਦੋਂ ਦਾ ਭਾਅ ਉਦੋਂ ਦਾ ਹੋਊਗਾ।
ਠੀਕ ਹੈ, ਕਹਿੰਦੇ ਬਾਬਾ ਗੱਲ ਕਰੀਏ ਬਾਕੀ ਹੁਣ ਇਹਨਾਂ ਨੂੰ ਮੌਸਮ ਸੂਟ ਕਰਦਾ, ਹਨਾ।
ਮੌਸਮ ਸੂਟ ਕਰਦਾ ਬਾਈ, ਬਾਕੀ ਆਈ ਮੌਸਮ ਵਾਲੀਆਂ ਨੇ ਵੀਰੇ ਦੁੱਧ ਵਾਲੀਆਂ ਨਾ, ਗਰਮੀ ਦੇ ਵਿੱਚ ਇੱਕ ਉਹੀ ਗੱਲ ਵਾਂਗੂ ਇਹਨਾਂ ਨੂੰ ਬਸ ਪੁੱਤਾਂ ਵਾਂਗੂ ਸਾਹਮਣਾ ਹੁੰਦਾ ਗੱਲ, ਦੁੱਧ ਇਹ ਸਰਦੀ ਜੀ ਕਰਦੀਆਂ ਨੇ।
ਬਾਕੀ ਸਰਦੀ ਸਰਦੀ ਜਾਇਜ਼ ਗੱਲ ਆ ਜਮਾ, ਹਨਾ। ਤੇ ਬਾਕੀ ਹੁਣ ਟਾਈਮ ਇਹਨਾਂ ਜਿਵੇਂ ਕਹਿੰਦੇ ਮੂਸ
ਬਾਕੀ ਐ ਸਾਰੀ ਸਿੱਧੀ ਹੈਗੀ।
ਆਉਣ ਵਾਲਾ ਟਾਈਮ ਤੇਰੇ ਬਾਈ ਦਾ ਇਹਨਾਂ ਦਾ ਟਾਈਮ ਆ ਹੁਣ ਜਮਾ।
ਬਾਕੀ ਐ ਬਾਈ ਬਰੀਡ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ।
ਜਾਇਜ਼ ਗੱਲ ਆ। ਸੋ ਮੰਨ ਕੇ ਚਲੋ ਪੰਜਾਹ ਤੋਂ ਪਲੱਸ ਵਾਲੀ ਬੈੜ ਆ, ਚਗਾਠਾ ਮੈਂ ਦੱਸਦਾ, ਪਿੱਠ ਮੈਂ ਦੀ ਸਾਨਾ ਵਰਗੀ ਆ।
ਬਾਕੀ ਹਾਈਟ ਦੱਸਦੀ ਆ ਬਈ, ਇਹਦੇ ਬਰਾਬਰ ਦੇ ਖੜੀ ਐ ਵੀ ਬਰਾਬਰ ਦੇ ਬੰਦਾ ਦੀਂਦਾ ਨਹੀਂਗਾ।
ਸੋ ਦੇਖੋ ਕੋਈ ਕਹਿਣ ਦੀ ਗੱਲ ਨਹੀਂ ਐ ਵੀ ਪੰਜਾਹ ਕਿਲੋ ਕਹਿਦਾ ਆਪਾਂ, ਹਨਾ।
ਹਾਂ
ਚੀਜ਼ ਆ ਜਮਾ, ਚੀਜ਼ ਗਵਾਹੀ ਭਰਾਉਂਦੀ ਆ, ਹਨਾ।
ਬਈ ਚੀਜ਼ ਦੇ ਕਿਹਾ ਜਾਊਗਾ ਪੰਜਾਹ ਕਿਲੋ, ਐ ਗੱਲ ਕਿਸੇ ਨੇ ਨਹੀਂ ਕਿਹਾ ਜਾਂਦਾ।
ਠੀਕ ਹੈ, ਬੰਨ ਦੋ ਇਹਨੂੰ ਦੋ ਨੰਬਰ। ਅੱਗੇ ਤਿੰਨ ਨੰਬਰ ਜਿਹੜੀ ਬੈੜ ਆਪਾਂ ਦੇਖੀ ਜਾਂਦੇ, ਕਿਹੜਾ ਸੂਆ ਇਹ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ
ਠੀਕ ਹੈ, ਲੱਗਦੀ ਜਮਾ ਪਹਿਲਿਆਂ ਵਰਗੀ ਹੈ ਨਾ।
ਤੇ ਲੇਵਾ ਬਾਈ ਇਦਾਂ ਦਾ ਜਿਵੇਂ ਪਹਿਲਾਂ ਦਾ ਹੁੰਦਾ ਲੇਵਾ, ਬਾਕੀ ਇਹ ਬਣਾਉਣਾ ਇਹਨੇ
ਪਹਿਲੇ ਸੂਏ ਖੀਰੀ ਖੁਰੀ ਸੂਈ ਹੋਊ ਮੇਰੇ ਹਿਸਾਬ ਨਾਲ ਇਹ।
ਬਾਈ। ਕੀ ਕਹਿੰਦਾ, ਖੀਰੀ ਵੀ ਸੂਈ ਆ, ਦੋਧੀ ਵੀ ਸੂਈ ਜਾਂਦੀ ਆ, ਛੇ ਦੰਦ ਇਹ ਵੀ।
ਠੀਕ ਹੈ, ਸੋ ਬੱਚੀ ਪੂਰੀ ਜਿੰਦ ਜਾਨ ਬਰੀਡ ਦੇ ਵਿੱਚ ਆ।
ਹਾਂ,
ਕੀ ਇਹਦੀ ਮਿਲਕ ਕਪੈਸਿਟੀ ਮੰਨ ਸਕਦੇ ਐਤਕੀ ਦੀ ਆਪਾਂ?
ਇਹਦੇ ਬਈ ਸੱਤੀ ਸੈਂਤੀ ਕਿਲੋ ਪਲਾਉਂਦਾ ਦੁੱਧ ਤੇ ਵਿੱਚ ਚਾਲੀ ਤੋਂ ਪਲੱਸ ਹੀ ਰਹੂਗੀ ਇੱਕ।
ਠੀਕ ਹੈ, ਐਤਕੀ ਕਹਿਣ ਦਾ ਭਾਵ ਵੀ ਮਣ ਦੁੱਧ ਵਾਲੀ ਬੈੜ ਹੈਗੀ ਆ।
ਚਾਲੀ ਤੋਂ ਪਲੱਸ ਵਾਲੀ ਆਰਾਮ ਨਾਲ ਹੀ ਆ ਬਾਈ।
ਠੀਕ ਹੈ, ਕੱਚੀ ਕਿੰਨੀ ਕੁ ਇਹ?
ਕੱਚੀ ਬਈ ਮੰਨ ਕੇ ਚੱਲ ਪੰਦਰਾਂ ਨੂੰ ਬਾਕੀ ਬਣੇ ਦੇ ਵੀ।
ਪੰਦਰਾਂ ਦਿਨ ਇਹਦੇ ਸੂਣ ਚ ਬਾਕੀ ਪਏ ਹੈਗੇ ਹਨਾ।
ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਬਾਈ।
ਠੀਕ ਹੈ, ਸੋ ਬਾਕੀ ਪੈਟ ਫੁੱਟ ਦੇਖੋ ਬੈਕ ਸਾਈਡ ਤੋਂ ਜਮਾ ਫੁੱਲ ਸਾਈਜ਼ ਦੇ ਵਿੱਚ ਆ।
ਆ ਮੰਨ ਕੇ ਚੱਲ ਬਾਈ, ਇਹਦੇ ਵੀ ਸੈਕਸਡ ਸੀਮਨ ਲੱਗਿਆ ਹੋਇਆ ਹੈਗਾ।
ਠੀਕ ਹੈ, ਸੋ ਸੈਕਸਡ ਸੀਮਨ ਲੱਗਿਆ ਵਾ, ਟੈਗ ਵਗੈਰਾ ਫਾਰਮ ਵਾਲੇ ਪਏ ਵੇ ਆ ਤੇ ਬੇਲ ਬੂਲ ਫੁੱਲ ਆ ਜਮਾ, ਸੁਪਰ ਸੀਡਰ ਹੀ ਇੱਕ ਤਰ੍ਹਾਂ ਜਮਾ, ਭਾਰੀ ਜਿੰਦ ਜਾਨ ਤੇ ਕੱਦ ਕਾਠ ਵੀ ਬਹੁਤ ਆ ਜਮਾ, ਫੁੱਲ ਸਾਈਜ਼ ਦੇ ਵਿੱਚ ਆ।
ਹਾਂ
ਬਲੇਰੋ ਦੇ ਪੈ ਕੇ ਜਾਣ ਵਾਲੇ ਆ, ਛੋਟੀ ਭੁੰਡੀ ਵਾਲੇ ਹੈ ਨਹੀਂ ਬੜਾ ਹਨਾ,
ਬਾਈ, ਜੇ ਮੰਨ ਕੇ ਚੱਲ ਵੀ ਉਹ ਵੱਡੀ ਵਿੱਚ ਨਾਲ ਬੈਠ ਲੈਣੀ, ਫਿਰ ਬਲੈਰੋ ਚ ਨਹੀਂ ਆਉਂਦੀ ਬਾਈ, ਫਿਰ ਕੈਂਟਰੀ ਮੰਗਾਉਣਾ ਪਊਗਾ।
ਫੁੱਲ ਸਾਈਜ਼ ਦੇ ਵਿੱਚ ਆ ਹਨਾ।
ਫੁੱਲ ਸਾਈਜ਼ ਦੇ ਵਿੱਚ ਬਹਿਣਾ ਨਹੀਂ, ਇਹ ਕੈਂਟਰ ਵਾਲਾ ਵਾਲੀ ਆ।
ਸੋ ਫੁੱਲ ਸਾਈਜ਼ ਦੇ ਵਿੱਚ ਬਹਿੜਾ ਵੀਰ ਕੋਲੇ ਰਾਜੀ ਸਮੀਆਂ ਪੜੀਆਂ ਵੇ ਬਹੁਤ ਜ਼ਿਆਦਾ, ਕਿਸੇ ਪਾਸੋਂ ਲਿੱਸੀਆਂ ਨਵੀਆਂ ਨਹੀਂ, ਫੁੱਲ ਪੈਠ ਪੁੱਠ।
ਜਿਹਨੇ ਬਾਈ ਬਰੀਡ ਤੇ ਕੰਮ ਕਰਨਾਗਾ, ਠੀਕ ਹੈ ਨਾ ਗੱਲ ਵੀ ਇਹ ਮਿਲਕਿੰਗ ਤੇ ਬੈਸਟ ਆਪਸ਼ਨ ਹੈਗੀ। ਜੇ ਆਪਾਂ ਉਦਾਂ ਆਪਾਂ ਗੱਡੀ ਲੈ ਕੇ ਘੁੰਮ ਲਈ, ਆਪਾਂ ਦਾ ਪੰਜ ਹਫ਼ਤਾ ਪਹਿਲੀ ਵਾਰ ਗਾਵਾਂ ਦੇਖਣ ਨੂੰ ਨਹੀਂ ਮਿਲਦੇ ਇਹਦੇ ਜੀ।
ਜਾਇਜ਼ ਗੱਲ ਆਪਾਂ ਮੰਨ ਕੇ ਸਿਲੈਕਟਡ ਪੀਸ ਆਪਣੇ ਇਕੱਠੇ ਕਰੇ ਵੇ ਆ।
ਹਾਂ ਬਈ, ਲੱਗਿਆ ਹੋਇਆ ਇੱਕ ਹਫ਼ਤਾ ਪੂਰਾ ਲੱਗਿਆ ਹੋਇਆ ਉਹਨਾਂ ਦੇ।
ਸੋ ਹਫਤਾ ਲੱਗ ਗਿਆ ਵੀਰ ਕਹਿੰਦਾ ਬਹਿੜਾ ਇਕੱਠੀਆਂ ਕਰਨ ਤੇ ਜਮਾਂ, ਤੇ ਸਾਫ ਸੁਥਰੇ ਨਗੀਨੇ ਹੀ ਲਿਆਂਦੇ ਲੱਭ ਕੇ, ਪੂਰੇ ਸਾਫ ਸੁਥਰੀਆਂ। ਅੱਗੇ ਆਪਾਂ ਚਾਰ ਨੰਬਰ ਵੱਛੀ ਦੇਖੀ ਨੇ ਜਿਹੜੀ।
ਇਹ ਬਈ ਆਪਣੇ ਇਕੱਠੀਆਂ ਵੜਾ ਲਈਆਂ ਸੀ ਆਪਾਂ ਨੇ ਇਹ।
ਠੀਕ ਹੈ,
ਇੱਕ ਤਾਂ ਜਿਹੜੀ ਦੋ ਨੰਬਰ ਤੇ ਵੜ ਦਿਖਾਈ ਹੈਗੀ ਪਚਵੰਜਾ ਕਿੱਲੋ ਵਾਲੀ, ਤੇ ਇੱਕ ਇਹ ਇਹ ਮੰਨ ਕੇ ਚੱਲ ਖੀਰੀ ਸੂਈ ਵੀ ਸੀ, ਖੀਰੀ ਨੇ ਮੰਨ ਕੇ ਚੱਲ ਵੀ ਉਨੱਤੀ ਤੀਹ ਉਨੱਤੀ ਤੀਹ ਕਿੱਲੋ ਤੇ ਚੱਲੀ ਵੀ ਹੈ ਖੀਰੀ ਦੁੱਧ ਦੰਦ ਦੀ ਚੱਲੀ ਵੀ ਹੈਗੀ।
ਠੀਕ ਹੈ, ਠੀਕ ਹੈ, ਤੀਹ ਕਿੱਲੋ ਤੇ ਪਲੂਣ ਚੱਲੀ ਆ, ਹੁਣ ਦੂਜਾ ਸੂਆ ਸੂੰਦੀ ਆ,
ਦੂਜਾ ਸੂਆ ਇੱਕ ਮਹੀਨਾ ਬਾਕੀ ਹੈ, ਚਾਰ ਦੰਦ ਦਾ ਮੂੰਹ ਹੈ ਰੀਜਨਲ
ਇੱਕ ਮਹੀਨਾ ਸੂਣ ਚ ਬਾਕੀ ਤੇ ਜਮਾ ਸਿਆਲ ਆ ਜਾਣਾ ਜਦੋਂ ਸੂਣਾ ਹਨਾ।
ਬਾਕੀ ਹੈ ਜੀ ਬਈ। ਹਾਂ ਬਈ, ਸਿਆਲ ਆ ਜਾਣਾ, ਜਿਹਨੇ ਅੱਜ ਲੈਣੀ ਅੱਜ ਦਾ ਉਹ ਭਾ ਕਰ ਦਾਂਗੇ, ਠੀਕ ਹੈ ਨਾ ਗੱਲ, ਤੇ ਜਿਹਨੇ ਤਿਆਰੀ ਚ ਉਧਰ ਉਹ ਭਾ
ਠੀਕ ਹੈ, ਤੇ ਆਪਾਂ ਫਿਰ ਚੈੱਕ ਕਰਵਾ ਕੇ ਲਿਆਏ ਕਿ ਓਟ ਤੇ ਆਈ ਆ?
ਬਈ। ਆਪਾਂ ਆਪਣਾ ਕਿਹੜਾ ਕੋਈ ਬਾਈ ਅੱਜ ਦਾ ਵਾਹ ਉਹ ਬਾਈ ਨਾਲ, ਠੀਕ ਹੈ ਨਾ ਗੱਲ, ਵਿਸ਼ਵਾਸ ਤੇ ਆਉਂਦੀਆਂ ਨਹੀਂਆਂ ਕੋਈ ਐ ਦਿੱਕਤ ਵਾਲੀ ਆਪਣੇ, ਬਾਕੀ ਦੇਖਿਆ ਹੁੰਦਾ ਮਾਲ ਆਪਣਾ।
ਠੀਕ ਹੈ, ਵਿਸ਼ਵਾਸ ਤੇ ਆਈ ਆ। ਠੀਕ ਹੈ, ਠੀਕ ਹੈ, ਥਾਣ ਥੁਣ ਚਾਰੇ ਓਕੇ ਆ।
ਹਾਂ ਚਾਰੇ ਓਕੇ, ਉਹ ਪਾਸ ਕਰਕੇ ਲਈ ਵੀ ਆਪਣੀ।
ਠੀਕ ਹੈ, ਟਿਊਬਾਂ ਚੜਾਈ ਤਾਂ ਹੋਣਗੀਆਂ।
ਸਾ ਮੈਂ ਕਹਣਾ ਬਾਈ ਸਾਰੀ ਐਨ ਓਕੇ ਕਰੀ ਵੀ ਹੈਗੀ।
ਠੀਕ ਹੈ, ਤੇ ਅੱਗੇ ਇੱਧਰ ਦੂਜੀਆਂ ਬੱਚੀਆਂ ਦੇਖੀਆਂ ਨੇ ਆਪਾਂ, ਕੱਚੀਆਂ ਹਨਾ ਜ਼ਿਆਦੇ,
ਹਾਂ ਇਹਦੇ ਬਈ ਆਪਾਂ ਇਹਨੇ ਕਿ ਸੋਲਾਂ ਸਤਾਰਾਂ ਦਿਨ ਇਹਦੇ ਵੀ ਤੇ ਵੀਹ ਦਿਨ ਮੰਨ ਕੇ ਲੈ ਚਾਹੇ ਬੰਦਾ ਪਰਚੇਜ ਕਰ ਲੇ।
ਵੀਹ ਦਿਨ ਬਾਕੀ ਹੈ ਇਹਦੇ।
ਇਹਦਾ ਛੱਬੀ ਸਤਾਈ ਕਿਲੋ ਦਿੱਤਾ ਪਿਆ ਪਹਿਲਣ ਦਾ।
ਠੀਕ ਹੈ, ਠੀਕ ਹੈ,
ਹਾਂ ਇਹ ਤੇ ਮੰਨ ਕੇ ਚੱਲ ਵੀ ਦੇ ਦੂਗੀ ਤੀਹ ਕਿਲੋ ਦੁੱਧ ਆਰਾਮ ਨਾਲ ਹੈਗੀ ਹੈ ਵੀਰੇ।
ਠੀਕ ਹੈ, ਤੀਹ ਕਿੱਲੋ ਦੇ ਘਰਾਂ ਵਾਲੀ ਬੈੜ ਹੈਗੀ ਆ। ਠੀਕ ਹੈ, ਮੂੰਹ ਮੱਥਾ ਚੰਗਾ ਤੇ ਲੇਵਾ ਫਿੱਟ ਫਾੜ ਜਾਵਾਂ ਹਨਾ।
ਇਹਦਾ ਆਪਾਂ ਨੂੰ ਕੋਈ ਸੀਮਨ ਡਿਟੇਲ ਆਪਾਂ ਨਹੀਂ ਇਹਦੀ ਬਈ ਐ ਮੰਨ ਕੇ ਚੱਲ ਸਾਰਾ ਸੀ ਰਿਕਾਰਡ ਆ, ਇਹਦੇ ਵੀ ਸੈਕਸਡ ਲੱਗਿਆ ਹੋਇਆ ਹੈਗਾ।
ਠੀਕ ਹੈ, ਇਹਦਾ ਰਿਕਾਰਡ ਆਪਾਂ ਨੂੰ ਚਾਰ ਪੰਜ ਨੰਬਰ ਦਾ ਪਤਾ ਹੈ।
ਇਹਦੇ ਰਿਕਾਰਡ ਦਾ ਬਈ ਬੰਦਾ ਡੈਨਮਾਰਕ ਦਾ ਕਹਿੰਦਾ ਟੀਕਾ ਭਰਾਇਆ ਪਿਆ ਹੈਗਾ।
ਠੀਕ ਹੈ, ਅੱਗੇ ਗੱਲ ਕਰੀਏ ਛੇ ਨੰਬਰ ਵਾਲੀ ਦੀ,
ਹਾਂ ਛੇ ਨੰਬਰ ਵਾਲੀ ਇਹ ਵੀ ਬਈ ਫਾਰਮ ਚੱਲੀ ਵੀ, ਇਹ ਬੱਤੀ ਤੇਤੀ ਕਿਲੋ ਦਾ ਪਲੂਣ ਦਾ ਦੁੱਧ ਦਿੱਤਾ ਹੋਇਆ ਹੈਗਾ।
ਕਿੰਨਾ ਟਾਈਮ ਦੀ ਕੱਚੀ ਹੈ?
ਇਹਦਾ ਬਈ ਐ ਮੰਨ ਕੇ ਚੱਲ ਵੀ ਬਾਕੀ ਇਹ ਪਏ ਨੇ, ਇਹ ਸਵਾ ਮਹੀਨਾ ਪਿਆ ਹੈਗਾ, ਚਾਲੀ ਬਿਆਲੀ ਦਿਨ ਪਏ ਨੇ ਇਹਦੇ, ਇਹ ਪੰਤਾਲੀ ਦਿਨ ਪੈਣੇ ਆ, ਡੇਢ ਮਹੀਨਾ ਦਾ ਮੰਨ ਕੇ ਕੱਚੀ ਲੈ ਲਿਆ ਅੱਜ, ਅੱਜ ਉਹ ਪਾ ਦੇ ਦਾਂਗੇ ਆਪਾਂ, ਠੀਕ ਹੈ ਨਾ ਗੱਲ।
ਪੰਤਾਲੀ ਦਿਨ ਬਾਕੀ ਪਏ ਆ। ਠੀਕ, ਜਾਇਜ਼ ਗੱਲ ਆ, ਹਾਕੀ ਮਾੜੀ ਜਾਏ ਨੇ ਇਹਨੂੰ।
ਕਹਿਣ ਨੂੰ ਤਾਂ ਮੰਨ ਕੇ ਚੱਲ ਵੱਡੀਆਂ ਬੈੜਾਂ ਦੇ ਬਰਾਬਰ ਦੇ ਆਪਾਂ ਇਹਨੂੰ ਕਹਾਂਗੇ ਪੰਤਾਲੀ ਕਿਲੋ ਦੀ ਨਾ, ਪੈਂਤੀ ਕਿਲੋ ਨਾਰਮਲੀ ਦੁੱਧ ਦੂ ਬਈ ਇਹ ਹੈਗੀ ਹੈਗੀ ਕੱਚੀ ਹੈਗੀ ਆ ਡੇਢ ਮਹੀਨੇ ਬਈ, ਐਵੇਂ ਕਹਿੰਦੇ ਮਹੀਨਾ ਲਊ, ਉਹਦਾ ਕੋਈ ਫਾਇਦਾ ਨਹੀਂਗਾ, ਠੀਕ ਹੈ ਨਾ ਗੱਲ, ਡੇਢ ਮਹੀਨਾ ਪੂਰਾ ਪਿਆ ਗਾ
ਪੈਂਤੀ ਕਿੱਲੋ ਦੁੱਧ ਦੇਣ ਵਾਲੀ ਵੈੜ ਹੈਗੀ ਆ, ਕੱਚੀ ਕੱਚੀ ਡੇਢ ਮਹੀਨੇ ਦੀ ਹਨਾ। ਠੀਕ ਹੈ, ਜਿੰਦ ਜਾਨ ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ।
ਤੇ ਪਲੀ ਬਹੁਤ ਆ ਬਈ।
ਠੀਕ ਹੈ, ਅੱਗੇ ਆ ਗਈ ਲਾਸਟ ਤੇ ਖੜੀ ਕੋਨੇ ਦੀ ਜਿਹੜੀ ਕਾਲੇ ਰੰਗ ਦੀ।
ਇਹਦੇ ਬਈ ਦੋ ਮਹੀਨੇ ਬਾਕੀ ਪਏ ਨੇ, ਪਹਿਲਾਂ ਵੱਛੀ ਹੈਗੀ।
ਠੀਕ ਹੈ।
ਦੰਦ ਆਪਾਂ ਦੇਖੇ ਨੇ ਕਿ ਨਾ ਇਹ ਦਿਖਾਉਂਦੀ ਹੈਗੀ।
ਠੀਕ ਹੈ।
ਹੁਣ ਤੈਨੂੰ ਪਤਾ ਵੀ ਮੱਝ ਵਰਗੀ ਹੈ ਨਾ, ਲਵੇ ਲੱਗਣੀ ਦਿੰਦੀ ਹੈਗੀ।
ਰਾਜੀ ਬਹੁਤ ਆ ਹਨਾ।
ਇਹ ਦੋ ਵੱਛੀਆਂ ਲਈਆਂ ਇਕੱਠੀਆਂ ਵੀਰੇ, ਇੱਕ ਇੱਕ ਨੰਬਰ ਵਾਲੀ, ਇੱਕ ਇਹ।
ਠੀਕ ਠੀਕ ਹੈ, ਇਕੱਠੇ ਇੱਕੋ ਫਾਰਮ ਚ ਹੋਈਆਂ ਹਨਾ।
ਇੱਕ ਇਹ ਫਾਰਮ ਚੋਂ ਲਈਆਂ ਨਹੀਂ।
ਕਿੰਨਾ ਟਾਈਮ? ਦੋ ਮਹੀਨੇ ਬਾਕੀ ਹੈ।
ਦੋ ਮਹੀਨੇ ਬਾਕੀ ਪਏ ਨੇ ਬਈ ਇਹਦੇ।
ਦੰਦ ਦੇਖੇ ਕੋਈ ਨਹੀਂ ਹੈ?
ਦੰਦ ਬਈ ਆਪਾਂ ਦੇਖੀ ਨਹੀਂ ਵੀ ਤੈਨੂੰ ਕਹਿੰਦੀ ਇਹ ਗੱਲ, ਨਾ ਇਹ ਦਿਖਾਉਂਦੀ ਹੈਗੀ।
ਕੀ ਰਿਕਾਰਡ, ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਈ ਐ ਮੰਨ ਕੇ ਚੱਲ ਵੀ ਪੈਂਤੀ ਕਿੱਲੋ ਨਾਰਮਲ ਹੀ ਚਾਹੀਦਾ ਬੱਚੀ ਨੂੰ ਦੁੱਧ ਤਾਂ।
ਠੀਕ ਹੈ।
ਹਾਂ,
ਸੋ ਪੈਂਤੀ ਕਿੱਲੋ ਦੁੱਧ ਇਹਨੇ ਦੇ ਦੇਣਾ ਐਤਕੀ।
ਸਾਰਾ ਰਿਕਾਰਡ ਆ ਬਈ ਇਹਦਾ।
ਸੋ ਵੀਰੋ, ਕੱਦ ਕਾਠ ਦੇਖੋ, ਪਹਿਲਾ ਸੂਆ ਸੂੰਦੀ ਪਈ ਆ ਤੇ ਕੱਚੀ ਕੁਛ ਟਾਈਮ ਦੀ ਹੈਗੀ ਆ ਹਨਾ।
ਹਾਂਜੀ।
ਤੇ ਪਲੀ ਪੁਲੀ ਵੀ ਫੁੱਲ ਆ, ਸਾਈਜ਼ ਵਗੈਰਾ ਪੂਰਾ ਫੁੱਲ ਆ, ਰਾਜੀ ਫੁੱਲ ਸਾਈਜ਼ ਦੇ ਵਿੱਚ ਆ ਜਮਾ। ਇਹ ਪਹਿਲੇ ਨੰਬਰ ਵਾਲੀ ਤੇ ਲਾਸਟ ਨੰਬਰ ਵਾਲੀ ਇਕੱਠੇ ਇੱਕੋ ਫਾਰਮ ਦੇ ਵਿੱਚ ਹੋਈਆਂ। ਸੋ ਨਾਗ ਆਪਾਂ ਤੁਹਾਨੂੰ ਦਿਖਾਤੇ, ਤਿੰਨ ਚਾਰ ਪੰਜ ਛੇ ਸੱਤ ਨਾਗ ਦਿਖਾਤੇ। ਕੋਈ ਵੀਰ ਮਹੀਨੇ ਦੀ ਕੱਚੀ ਭਾਲਦਾ, ਵੀਹ ਦਿਨ ਦੀ ਕੱਚੀ ਜਾਂ ਲਗਭਗ ਭਾਲਦੇ ਹੋਵੋ ਤੁਸੀਂ ਤਿਆਰੀ ਦੇ ਵਿੱਚ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਨੌ ਸੱਤ ਪੈਂਤੀ ਪੰਜਾਹ ਅੱਠ ਛਿਆਲੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਜਦ ਮਰਜ਼ੀ ਪਹੁੰਚੋ। ਤੇ ਗਾਵਾਂ ਹਰ ਵਕਤ ਹਾਜ਼ਰ ਹੁੰਦੀਆਂ ਫਿਰ।
ਹਰ ਵਕਤ ਹੀ ਹੁੰਦੇ ਨੇ ਬਈ ਆਪਣੇ ਕੋਲੇ।
ਠੀਕ ਹੈ, ਐਚ ਐਫ ਬਰੀਡ ਹੁਣ ਵਾਧੂ ਮਿਲਿਆ ਕਰੂ ਇਸੇ।
ਇੱਥੇ ਵਾਧੂ ਬਰੀਡ ਮਿਲੂਗੀ ਜੀ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।